ਐਸਜੀਪੀਸੀ ਵੱਲੋਂ ਇੱਕ ਮਹਾਨ ਨਗਰ ਕੀਰਤਨ, ਜਿਹੜਾ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਹੈ, ਉਹ Delhi ਤੋਂ ਰਵਾਨਾ ਕੀਤਾ ਜਾ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇੱਥੋਂ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਹੇਠ ਇਹ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ, ਜਿਹੜਾ ਨਗਰ ਕੀਰਤਨ Delhi ਦੇ ਅੰਦਰੋਂ ਹੁੰਦਾ ਹੋਇਆ AnandpurSahib ਤੱਕ ਜਾਣਾ ਹੈ। Delhi ਦੇ ਵੱਖ-ਵੱਖ ਇਲਾਕਿਆਂ 'ਚੋਂ ਇਹ ਨਗਰ ਕੀਰਤਨ ਜਿਹੜਾ ਉਹ ਗੁਜ਼ਰੇਗਾ ਤੇ ਫਿਰ ਉਸ ਤੋਂ ਬਾਅਦ ਲਗਭਗ 2 ਦਿਨਾਂ ਬਾਅਦ ਮੰਨਿਆ ਜਾ ਰਿਹਾ ਹੈ ਕਿ ਇਸ ਨਗਰ ਕੀਰਤਨ ਦੀ ਜਿਹੜੀ ਸੰਪੂਰਨਤਾ ਹੈ, ਉਹ ਜਾ ਕੇ ਸ੍ਰੀ AnandpurSahib ਹੋਣੀ ਹੈ। ਪੰਜਾਂ ਪਿਆਰਿਆਂ, ਪੰਜਾਂ ਨਿਸ਼ਾਨਚੀ ਸਿੰਘਾਂ ਦੀ ਅਗਵਾਈ ਦੇ ਹੇਠ ਇਸ ਨਗਰ ਕੀਰਤਨ ਨੇ ਚਾਲੇ ਪਾਏ ਨੇ। ਗੁਰਦੁਆਰਾ ਸੀਸਗੰਜ ਸਾਹਿਬ ਤੋਂ ਗੁਰੂ ਤੇਗ ਬਹਾਦਰ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਇਹ ਮਹਾਨ ਨਗਰ ਕੀਰਤਨ ਜੋ ਕਿ ਇੱਥੋਂ ਆਰੰਭ ਹੋਇਆ ਹੈ, ਜੋ ਕਿ Delhi ਦੇ ਵੱਖ-ਵੱਖ ਇਲਾਕਿਆਂ 'ਚੋਂ ਹੁੰਦਾ ਹੋਇਆ, ਜਿਸ ਦੀ ਸਮਾਪਤੀ ਜਾ ਕੇ ਹੋਏਗੀ ਸ੍ਰੀ AnandpurSahib. ਤੁਹਾਨੂੰ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਿ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਹੈ ਉਹ ਇੱਥੋਂ ਹੋਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਇਸ ਨਗਰ ਕੀਰਤਨ ਦੀ ਆਰੰਭਤਾ ਜਿਹੜੀ ਹੈ ਉਹ ਹੋਈ ਹੈ ਤੇ ਇਹ ਨਗਰ ਕੀਰਤਨ ਜਿਹੜਾ ਹੈ ਇੱਥੋਂ ਆਰੰਭ ਹੋ ਕੇ ਵੱਖਰੇ ਵੱਖਰੇ ਰਸਤਿਆਂ ਤੋਂ ਚਾਲੇ ਪਾਉਂਦਾ ਹੋਇਆ ਸ੍ਰੀ AnandpurSahib ਜਾਏਗਾ। ਅਕਾਲੀ ਦਲ ਦੇ Delhi ਦੇ ਮੁਖੀ paramjeetsinghsarna ਸਾਡੇ ਨਾਲ ਜੁੜ ਗਏ ਨੇ। ਸਰਨਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਰਨਾ ਸਾਹਿਬ, ਇੱਕ ਵੱਡਾ ਇਤਿਹਾਸਿਕ ਨਗਰ ਕੀਰਤਨ ਗੁਰੂ ਤੇਗ ਬਹਾਦਰ ਸਾਹਿਬ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ Delhi ਤੋਂ ਚਾਲੇ ਪਾ ਰਿਹਾ।
ਫਤਿਹ। ਗੁਰੂ ਤੇਗ ਬਹਾਦਰ ਸਾਹਿਬ ਦਾ ਨਗਰ ਕੀਰਤਨ Delhi ਤੋਂ ਚਾਲੇ ਪਾ ਚੁੱਕਾ ਹੈ। ਅੱਜ ਦਾ ਇਹ ਨਗਰ ਕੀਰਤਨ ਭਾਈ ਜੈਤਾ ਜੀ ਦੀ ਯਾਦ ਵਿੱਚ ਨਿਕਲ ਰਿਹਾ ਹੈ, ਜਿਨ੍ਹਾਂ ਨੇ ਮਹਾਰਾਜ ਦਾ ਸੀਸ ਲੈ ਕੇ AnandpurSahib ਪਹੁੰਚੇ ਸਨ ਤੇ ਜਿਸ ਰਸਤੇ ਉਹ ਗਏ ਸਨ, ਉਸੇ ਰਸਤੇ ਇਹ ਨਗਰ ਕੀਰਤਨ ਨਿਕਲ ਰਿਹਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲਏ ਗਏ ਇਸ ਫੈਸਲੇ ਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਉਹਨਾਂ ਦੀ ਉੱਚੀ ਤੇ ਸੁੱਚੀ ਸੋਚ ਨੂੰ ਨਤਮਸਤਕ ਹੁੰਦਾ।
ਧੰਨਵਾਦ। ਤੇ ਇਹ ਸਨ paramjeetsinghsarna, ਜੋ ਕਿ ਦੱਸ ਰਹੇ ਨੇ ਕਿ ਅੱਜ ਐਸਜੀਪੀਸੀ ਦੇ ਸਹਿਯੋਗ ਦੇ ਨਾਲ ਇਹ ਨਗਰ ਕੀਰਤਨ ਜਿਹੜਾ ਇਹ ਇੱਥੋਂ ਚਾਲੇ ਪਾ ਰਿਹਾ ਹੈ। ਤੇ ਤੁਹਾਨੂੰ ਅੱਗੇ ਤਸਵੀਰਾਂ ਦਿਖਾਉਂਦੇ ਹਾਂ ਕਿ ਤਮਾਮ ਜਿਹੜੇ ਆਗੂ ਨੇ ਉਹ ਇੱਥੋਂ ਨਾਲ ਜਾਂਦੇ ਹੋਏ ਤਸਵੀਰਾਂ ਰਾਹੀਂ ਤੁਸੀਂ ਦੇਖ ਰਹੇ ਹੋ ਕਿ ਨਗਰ ਕੀਰਤਨ ਦੀ ਜਿਹੜੀ ਆਰੰਭਤਾ ਹੈ ਉਹ ਹੋ ਚੁੱਕੀ ਹੈ। ਜਿਹੜਾ ਨਗਰ ਕੀਰਤਨ ਇੱਥੋਂ ਚਾਲੇ ਪਾ ਕੇ ਸ੍ਰੀ AnandpurSahib ਤੱਕ ਜਾਣਾ ਹੈ, ਇਹ ਉਸ ਦੀਆਂ ਤਸਵੀਰਾਂ ਨੇ ਕਿ ਨਗਰ ਕੀਰਤਨ ਦੀ ਆਰੰਭਤਾ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਇੱਥੋਂ ਹੋਈ ਹੈ ਤੇ ਜਿਹੜੇ ਇਹ ਨਗਰ ਕੀਰਤਨ ਇੱਥੋਂ ਚੱਲ ਕੇ AnandpurSahib ਤੱਕ ਜਾਣਾ ਹੈ, ਇਹ ਉਸ ਦੀਆਂ ਤਸਵੀਰਾਂ ਨੇ। ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਪੰਜੇ ਨਿਸ਼ਾਨਚੀ ਸਿੰਘ, ਕਿਉਂਕਿ ਸਫ਼ਰ ਲੰਬਾ ਹੈ, ਲੰਮਾ ਪੈਂਡਾ ਹੈ, ਤੇ ਉਸ ਲੰਮੇ ਪੈਂਡੇ ਵਾਸਤੇ ਹੀ ਇੱਥੇ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜੀਆਂ ਗੱਡੀਆਂ ਨੇ ਉਹਨਾਂ ਦੇ ਵਿੱਚ ਜਿਹੜੇ ਪੰਜ ਨਿਸ਼ਾਨਚੀ ਸਿੰਘ ਤੇ ਪੰਜ ਪਿਆਰੇ ਨੇ, ਉਹਨਾਂ ਨੂੰ ਇਹਦੇ ਵਿੱਚ ਨਾਲ ਰੱਖਿਆ ਗਿਆ। ਕੁਲਦੀਪ ਸਿੰਘ ਭੋਗਲ ਨਜ਼ਰ ਆਉਂਦੇ ਨੇ। ਭੋਗਲ ਸਾਹਿਬ, ਇੱਕ ਮਹਾਨ ਨਗਰ ਕੀਰਤਨ ਦੀ ਆਰੰਭਤਾ ਹੋ ਚੁੱਕੀ ਹੈ।
ਕਿਸੇ ਸ਼ਾਇਰ ਨੇ ਇੱਕ ਗੱਲ ਕਹੀ ਸੀ ਕਿਸੇ ਫੰਕਸ਼ਨ, ਉਹ ਮੈਂ ਕਹਿ ਦਿਆਂਗਾ ਬਸ ਉਹਦੇ 'ਚ ਹੀ। ਕਹਿੰਦੇ, ਆਨੰਦਪੁਰੀ ਗੁਰੂ ਤੇਗ ਬਹਾਦਰ ਸਤਿਗੁਰੂ ਜੀ ਸ਼ਰਨਾਈ, ਜਦ ਕਸ਼ਮੀਰੀ ਪੰਡਤਾਂ ਨੇ ਦਾਤਾਰ ਨੂੰ ਗੱਲ ਸੁਣਾਈ, ਜੰਜੂ ਵੀ ਟੁੱਟਾ ਦੱਸ ਦਿੱਤਾ, ਝੋਟੀ ਵੀ ਕਟੀ ਵਿਖਾਈ, ਮੱਥੇ ਤੋਂ ਹੈ ਤਿਲਕ ਗਿਆ ਹੈ, ਜ਼ੁਲਮ ਹਨੇਰੀ ਛਾਈ, ਧਰਮ ਹੋ ਸਾਡਾ ਖਤਰੇ ਵਿੱਚ ਹੈ, ਨੀਹਾਂ ਸੁਲਕ ਮਚਾਈ, ਨੀਹਾਂ ਤੇ ਜਿੰਜ ਟੰਗੀ ਹੋਈ ਹੈ, ਜੀਵਨ ਆਸ ਮੁਕਾਈ, ਆਨੰਦਪੁਰੀ ਗੁਰੂ ਤੇਗ ਬਹਾਦਰ ਸਤਿਗੁਰੂ ਜੀ ਸ਼ਰਨਾਈ।
ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਸ ਦੇ ਸਹਿਯੋਗ ਦੇ ਨਾਲ Delhi ਦੇ ਸੀਸਗੰਜ ਸਾਹਿਬ ਤੋਂ ਇਸ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ, ਜੋ Delhi ਦੇ ਵੱਖ-ਵੱਖ ਇਲਾਕਿਆਂ ਤੋਂ ਹੁੰਦਾ ਆ। ਮਜਨੂ ਕੇ ਟਿੱਲੇ ਤੋਂ ਨਿਕਲ ਕੇ ਉਸ ਤੋਂ ਬਾਅਦ ਇਹ ਜਿਹੜਾ ਸੋਨੀਆ ਵਿਹਾਰ ਇਲਾਕਾ, ਉਧਰੋਂ ਨਿਕਲੇਗਾ ਤੇ ਉਸ ਤੋਂ ਬਾਅਦ ਇਹ ਬਾਗਪਤ ਹੁੰਦਾ ਹੋਇਆ ਜਾਏਗਾ ਅੱਗੇ ਤੇ ਵੱਖ-ਵੱਖ ਇਲਾਕਿਆਂ ਨੂੰ ਅੱਗੇ ਜਾ ਕੇ ਕਵਰ ਕਰੇਗਾ। ਤਸਵੀਰਾਂ ਤਿਲਕ ਜੰਜੂ ਦੇ ਰਾਖੇ ਦੀਆਂ, ਜਿਹੜਾ ਸ਼ਤਾਬਦੀ ਹੈ, ਜਿਸ ਨੂੰ ਕਿ ਪੂਰੀ ਦੁਨੀਆ ਸ਼ਰਧਾ ਤੇ ਸਤਿਕਾਰ ਦੇ ਨਾਲ ਮਨਾ ਰਹੀ ਹੈ, ਆਪਣਾ ਸਜਦਾ ਕਰ ਰਹੀ ਹੈ ਕਿ ਕਿਸ ਤਰੀਕੇ ਨਾਲ ਗੁਰੂ ਸਾਹਿਬ ਨੇ ਮਨੁੱਖਤਾ ਦੀ ਖਾਤਰ ਆਪਣਾ ਸੀਸ ਜਿਹੜਾ ਹੈ ਉਹ ਭੇਟ ਕੀਤਾ। ਤੇ ਇਹ ਉਸ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਸੀਸਗੰਜ ਸਾਹਿਬ ਤੋਂ। ਕੈਮਰਾਮੈਨ ਵਿਕਰਮ ਦੇ ਨਾਲ ਹਰਪ੍ਰੀਤ ਸਿੰਘ, GTC news, Delhi.